ਨਹੀਂ, ਇੱਕ ਵਾਰੀ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਜਸਪ੍ਰੀਤ ਸਿੰਘ। ਇਸ ਟਾਈਮ ਤੁਸੀਂ ਦੇਖ ਰਹੇ ਹੋ MUKTSAR 360 DEGREE channel. ਇਸ ਟਾਈਮ ਜਿੱਥੇ ਅਸੀਂ ਮੌਜੂਦ ਹਾਂ ਮਾਤਾ ਭਾਗ ਕੌਰ ਪਾਰਕ ਦੇ ਵਿੱਚ। ਇਹ ਪਾਰਕ 40 ਮੁਕਤਿਆਂ ਦੀ ਪਵਿੱਤਰ ਧਰਤੀ ਦੇ ਵਿੱਚ ਸ਼ਹੀਦਾਂ ਸਿੰਘਾਂ ਦੀ ਯਾਦ ਦੇ ਵਿੱਚ ਬਣਾਇਆ ਗਿਆ ਸੀ। ਪਾਰਕ ਤਾਂ ਇਹਨਾਂ ਨੇ ਬਹੁਤ ਸੋਹਣਾ ਬਣਾਇਆ ਸੀ ਜਦੋਂ ਬਣਾਇਆ ਸੀ, ਪਰ ਉਸ ਤੋਂ ਬਾਅਦ ਇਸ ਨੂੰ ਆਪਣੇ ਹਾਲਾਤਾਂ ਦੇ ਉੱਤੇ ਜਿਹੜਾ ਛੱਡ ਦਿੱਤਾ ਗਿਆ। ਥਾਂ ਥਾਂ ਜਿਹੜੇ ਕੂੜੇ ਦੇ ਢੇਰ ਲੱਗੇ ਹੋਏ ਆ, ਜਿਹੜੀ ਇੱਥੇ ਮਾਤਾ ਭਾਗ ਕੌਰ ਦੀ ਮੂਰਤ ਬਣਾਈ ਆ ਉਸ ਦੇ ਆਲੇ ਦੁਆਲੇ ਜਿਹੜੇ ਕੁੱਤੇ ਲੇਟੇ ਹੋਏ ਆ ਤੇ ਥਾਂ ਥਾਂ ਜਿਹੜੇ ਗੰਦਗੀ ਦੇ ਢੇਰ ਆ। ਇਹ ਪਾਰਕ ਬਣਾਇਆ ਗਿਆ ਸੀ ਲੋਕਾਂ ਨੂੰ ਦਿਖਾਉਣ ਵਾਸਤੇ, ਸਾਡੇ ਸਿੰਘਾਂ ਸ਼ਹੀਦਾਂ ਨੂੰ ਦਿਖਾਉਣ ਵਾਸਤੇ ਬਣਾਇਆ ਗਿਆ ਸੀ। ਅੱਜ ਜੋ ਇਹਦੇ ਹਾਲਾਤ ਹੈ ਉਹ ਰੱਬ ਭਰੋਸੇ ਛੱਡੇ ਹੋਏ ਨੇ। ਸਾਡੇ ਨਾਲ ਕੁਝ ਸਮਾਜ ਸੇਵੀ ਜੁੜੇ ਨੇ, ਕੁਝ ਜਿਹੜੇ ਇੱਥੋਂ ਦੇ ਸ਼ਹਿਰ ਨਿਵਾਸੀ ਜੁੜੇ ਨੇ। ਆਓ ਉਹਨਾਂ ਨਾਲ ਗੱਲ ਕਰਦੇ ਹਾਂ, ਜਾਣਦੇ ਹਾਂ ਵੀ ਕੀ ਹਾਲਾਤ ਜਿਹੜੇ ਇਸ ਪਾਰਕ ਦੇ ਬਣੇ ਹੋਏ ਨੇ। ਸਾਡੇ ਨਾਲ ਸਭ ਤੋਂ ਪਹਿਲਾਂ ਮੌਜੂਦ ਹੈ ਕਰਮਜੀਤ ਕਰਮਾ ਜੀ। ਸਤਿ ਸ਼੍ਰੀ ਅਕਾਲ ਜੀ ਸਭ ਤੋਂ ਪਹਿਲਾਂ ਤਾਂ ਤੁਹਾਨੂੰ। ਕਰਮਾ ਜੀ, ਜਿਹੜਾ ਇਹ ਪਾਰਕ ਬਣਾਇਆ ਗਿਆ ਸੀਗਾ ਇੱਕ ਯਾਦਗਿਰੀ ਦੇ ਤੌਰ ਤੇ ਬਣਾਇਆ ਗਿਆ ਸੀ, ਪਰ ਜਿਹੜੇ ਇਹਦੇ ਹਾਲਾਤ ਅੱਜ ਤਰਸਯੋਗ ਹੈ, ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ ਤੁਸੀਂ?
ਧੰਨਵਾਦ ਤੁਹਾਡਾ ਜਸਪ੍ਰੀਤ ਜੀ, ਤੁਸੀਂ ਸਾਡੀ ਗੱਲ ਹੈ ਜਿਹੜੀ ਪ੍ਰਸ਼ਾਸਨ ਤੱਕ ਤੇ ਲੋਕਾਂ ਤੱਕ ਪਹੁੰਚਾਓਗੇ। ਬੇਨਤੀ ਹੈ ਵੀ ਇਹ ਪਾਰਕ ਬਣਾਇਆ ਸੀ ਸਿੱਖੀ ਦਾ ਜਿਹੜਾ ਇਤਿਹਾਸ ਹੈ ਉਹਦੇ ਵਾਸਤੇ, ਵੀ ਬੱਚੇ ਦੇਖ ਸਕਣ, ਲੋਕ ਦੇਖ ਸਕਣ, ਸਿੱਖੀ ਨਾਲ ਜੁੜਨ, ਉਹਦੇ ਵਾਸਤੇ ਜੋ ਵੀ ਸਿੰਘ ਸ਼ਹੀਦ ਹੋਏ ਆ, ਮਾਤਾ ਭਾਗ ਕੌਰ ਦਾ ਇਤਿਹਾਸ ਇੱਥੇ ਲਿਖਤੀ ਰੂਪ 'ਚ ਆ। ਪਰ ਇਹ ਬੜੀ ਮਾੜੀ ਆ, ਮਤਲਬ ਇਸ ਗੱਲੋਂ ਮੁਕਤਸਰ ਦੀ ਬਦਕਿਸਮਤੀ ਹੈ ਕਿ ਜਦੋਂ ਦਾ ਇਹ ਪਾਰਕ ਬਣਿਆ ਇਹਦੀ ਸੰਭਾਲ ਹੀ ਨਹੀਂ ਕੀਤੀ, ਸਿਰਫ ਨਜਾਇਜ਼ ਪ੍ਰਸ਼ਾਸਨ। ਤੁਸੀਂ ਅੱਜ ਪਹਿਲੀ ਗੱਲ ਤਾਂ ਨਗਰ ਕੌਂਸਲ ਕਹਿਣ ਦੀ ਸਾਡੇ ਕੋਲੇ ਨਹੀਂ, ਪਬਲਿਕ ਹੈਲਥ ਕਹਿਣ ਦੀ ਸਾਡੇ ਕੋਲੇ ਨਹੀਂ, ਔਰ ਰੈੱਡ ਕਰਾਸ ਜਿਹਨੂੰ 1 ਕਰੋੜ 4-4 ਲੱਖ ਰੁਪਈਆ ਸਾਲ ਦਾ ਠੇਕਾ ਮਿਲਦਾ, ਉਹਨੇ ਵੀ ਇਹਦੀ ਕੋਈ ਧਿਆਨ ਨਹੀਂ ਕੀਤਾ। ਕੂੜੇ ਦੇ ਢੇਰ ਲੱਗੇ ਹੋਏ ਪਾਰਕ ਦੇ ਬਾਹਰ ਚ, ਮਾਤਾ ਭਾਗ ਕੌਰ ਦਾ ਨਾਂ ਹੋਵੇ ਔਰ ਜਿਹੜਾ ਕੂੜਾ ਸਿੱਟਿਆ ਜਾਂਦਾ ਨਗਰ ਕੌਂਸਲ ਵੱਲੋਂ ਇਹਦੇ 'ਚ ਸਿੱਟਿਆ ਜਾਂਦਾ। ਨਾਲ ਤਿਲਕ ਨਗਰ ਹੈ, ਇੱਥੋਂ ਦੇ ਲੋਕਾਂ ਨੂੰ ਬੜੀਆਂ ਮੁਸ਼ਕਲਾਂ ਇਸ ਚੀਜ਼ ਦੀਆਂ, ਮੁਸ਼ਕ ਮਾਰਦਾ, ਰੋਟੀ ਨਹੀਂ ਪਕਾ ਸਕਦੀਆਂ ਮਾਵਾਂ ਭੈਣਾਂ। ਇਤਿਹਾਸ ਨਾਲ ਤਾਂ ਕੀ ਜੋੜਨਾ, ਇਹ ਤਾਂ ਆਸ਼ਕੀ ਦਾ ਤੇ ਨਸ਼ੇੜੀਆਂ ਦਾ ਅੱਡਾ ਇੱਥੇ ਬਣ ਚੁੱਕਿਆ। ਨਾ ਤਾਂ ਪੁਲਿਸ ਦੇ ਧਿਆਨ ਚ ਆਉਂਦਾ ਪਿਆ, ਨਾ ਡੀਸੀ ਸਾਹਿਬ ਦੇ ਧਿਆਨ ਚ ਆਉਂਦਾ, ਔਰ ਨਾ ਹੀ ਜਿਹੜੇ ਇੱਥੋਂ ਦੇ ਸਿਆਸੀ ਲੋਕ ਆ ਉਹਨਾਂ ਦੇ ਧਿਆਨ ਚ ਆਉਂਦਾ। ਆ ਸਾਰੇ ਪਰੇਸ਼ਾਨ ਲੋਕ ਖੜੇ ਆ, ਇੱਥੇ ਹੀ ਰਹਿੰਦੇ ਆ, 9 ਨੰਬਰ ਵਾਰਡ ਦੇ ਆ, ਕੁਛ ਦੀਆਂ ਦੁਕਾਨਾਂ, ਕਾਰੋਬਾਰ ਕਰਦੇ, ਮੁਸ਼ਕ ਮਾਰਦਾ। ਤਾਂ ਇਹਦਾ ਜਿਹੜਾ ਹੈਗਾ ਇਹਦੇ ਬਾਰੇ ਸੋਚਣਾ ਚਾਹੀਦਾ। ਜੇ ਨਾ ਸੋਚਿਆ ਤਾਂ ਇਸ ਤੋਂ ਬਾਅਦ ਸ਼ਹਿਰ ਵਾਸੀਆਂ ਨਾਲ ਰਲ ਕੇ ਇਹਦਾ ਸੰਘਰਸ਼ ਵਿੱਢਾਂਗੇ, ਧਰਨਾ ਲਾਵਾਂਗੇ, ਇਹਦਾ ਜੋ ਵੀ ਹੱਲ ਕਰਾਉਣ ਦੀ ਕੋਸ਼ਿਸ਼ ਆ ਸਾਰਿਆਂ ਦੇ ਸਹਿਯੋਗ ਨਾਲ ਕਰਾਂਗੇ।
ਕਰਮਾ ਜੀ, ਜਿਹੜੀ ਸ਼੍ਰੀ ਮੁਕਤਸਰ ਸਾਹਿਬ ਦੀ ਧਰਤੀ ਹੈ ਇਸ ਨੇ ਵੱਡੇ ਵੱਡੇ ਲੀਡਰ ਦਿੱਤੇ ਆ ਜਿਹੜੇ ਪੰਜਾਬ ਨੂੰ, ਮੁੱਖ ਮੰਤਰੀ ਵੀ ਇੱਥੋਂ ਦੇ ਹੋਏ ਆ। ਕੀ ਲੱਗਦਾ ਵੀ ਸ਼ਹਿਰ ਦਾ ਵਿਕਾਸ ਉਸ ਢੰਗ ਨਾਲ ਹੋਇਆ?
ਨਹੀਂ, ਨਹੀਂ ਹੋਇਆ ਜੀ, ਬਿਲਕੁਲ ਵੀ ਨਹੀਂ ਹੋਇਆ।
ਮੌਜੂਦਾ ਸਰਕਾਰ ਵੀ ਆ, ਉਹਦੇ ਐਮਐਲਏ ਵੀ ਆ, ਪਹਿਲਾਂ ਕਾਂਗਰਸ ਦੇ ਰਹੇ ਆ। ਇਹ ਤਾਂ ਇੱਕ ਦੂਜੇ ਨੂੰ ਬਲੇਮ ਦੇਣ ਵਾਸਤੇ ਆ। ਮੇਨ ਕੰਮ ਹੈ ਪ੍ਰਸ਼ਾਸਨ ਦਾ, ਉਹਨੂੰ ਚਾਹੀਦਾ ਵੀ ਜਿਹੜੇ ਨਜਾਇਜ਼ ਖਰਚੇ ਪਾਈ ਜਾਂਦੇ ਆ, ਤੁਸੀਂ ਜਿਹੜੇ ਕੂੜਾ ਆਪਦਾ ਇੱਥੇ ਸਿੱਟੀ ਜਾਂਦੇ ਹੋ, ਔਰ ਜਿਹੜਾ ਸਿੱਖੀ ਨਾਲ ਜੋੜਨਾ ਤਾਂ ਕੀ ਸੀ ਬੱਚਿਆਂ ਨੂੰ ਵੀ ਐਡਾ ਵਧੀਆ ਪਾਰਕ ਬਣਾਇਆ, ਇਹ ਜਿਹੜੀਆਂ ਯਾਦਾਂ ਬਣੀਆਂ, ਬੱਚਿਆਂ ਨੂੰ ਪਤਾ ਲੱਗੇ, ਇੱਥੇ ਤਾਂ ਆ ਹੀ ਨਹੀਂ ਸਕਦਾ ਕੋਈ।
ਤੇ ਹੁਣ ਕੀ ਜਿਹੜਾ ਇਹਦਾ ਕਰਨ ਵਾਲਾ ਹੈਗਾ, ਜਿਹੜਾ ਤੁਸੀਂ ਸਰਕਾਰ ਨੂੰ ਚਾਹੁੰਦੇ ਹੋ ਵੀ ਕੀ ਇਹਦੀ
ਇੱਕ ਤਾਂ ਇਹਦੀ ਸਾਫ਼ ਸਫਾਈ ਵਾਸਤੇ ਪੂਰਾ ਜਿਹੜਾ ਜੀ ਇਹਦਾ ਪ੍ਰੋਪਰ ਇੱਥੇ ਬੰਦੇ ਲੱਗਣ। ਇਹਦੇ ਬਾਥਰੂਮ ਹੈ ਆ ਮਗਰ ਹੈ, ਬਿਲਕੁਲ ਟੁੱਟੇ ਪਏ ਆ, ਮੁਸ਼ਕ ਮਾਰਦਾ। ਸਾਹਮਣੇ ਬਾਥਰੂਮ ਹੈ, ਉਹਦੇ ਸਾਹਮਣੇ ਜਿਹੜਾ ਸਾਰਾ ਗੰਦ ਪੈਲਾ ਉਹ ਮਾਤਾ ਭਾਗ ਕੌਰ ਪਾਰਕ ਦੇ ਅੰਦਰ ਜਾਈ ਜਾਂਦਾ। ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਤੇ ਇੱਥੋਂ ਦੇ ਸਿਆਸੀ ਲੋਕਾਂ ਨੂੰ ਵੀ ਇਹਦੀ ਸਾਂਭ ਸੰਭਾਲ ਕੀਤੀ ਜਾਵੇ। ਐਡਾ ਵੱਡਾ ਪਵਿੱਤਰ ਸ਼ਹਿਰ ਆ, ਮੇਲਾ ਮਾਘੀ ਆਈ ਜਾਂਦੀ ਆ, ਸਾਰੀ ਦੁਨੀਆ 'ਚ ਮਸ਼ਹੂਰ ਆ ਮੇਲਾ ਮਾਘੀ, ਤੇ ਉਹਦੇ ਵਾਸਤੇ ਸ਼ਹਿਰ ਵਾਸਤੇ ਆ ਪਾਰਕ ਦਾ ਜਿਹੜਾ ਬਣਿਆ ਹੋਇਆ ਵਿਰਾਸਤ, ਉਹ ਅਸੀਂ ਸੰਭਾਲਦੇ ਨਹੀਂ ਪਏ।
ਤੁਸੀਂ ਪ੍ਰਸ਼ਾਸਨ ਦੇ ਲੋਕਾਂ ਨੂੰ ਮਿਲੇ ਸੀ ਇਸ ਮੰਗ ਮੁਤਾਬਿਕ ਕਿ ਨਹੀਂ ਮਿਲੇ ਸੀ?
ਬੜੇ ਵਾਰੀ, ਬੜੇ ਬੜੇ ਵਾਰੀ ਜੀ। ਅਸੀਂ ਡੀਸੀ ਸਾਹਿਬ ਨੂੰ, ਜਿਹੜੇ ਜਿਹੜੇ ਵੀ ਡੀਸੀ ਆਉਂਦੇ ਆ, ਹੁਣ ਤਾਂ ਚਲੋ ਨਵੇਂ ਆ ਰਜੇਸ਼ ਤ੍ਰਿਪਾਠੀ ਜੀ, ਜਿਹੜੇ ਇਦੋਂ ਪਹਿਲਾਂ ਸੀ ਏਡੀਸੀ ਮੈਡਮ ਸੀ, ਹੋਰ ਏਡੀਸੀ, ਸਾਰਿਆਂ ਨੂੰ ਕਿਹਾ ਇੱਥੇ ਆ ਕੇ ਆ ਜਿਹੜੀ ਫਰਸ਼ ਸੀ ਉਦੋਂ ਆ ਕੇ ਬਣਾ ਗਏ ਸੀ ਬਾਹਰੋਂ। ਉਦੋਂ ਬਾਅਦ ਖਰਚੇ ਖੁਰਚੇ ਪਾ ਕੇ ਅਸੀਂ ਆਰਟੀਆਈਆਂ ਵੀ ਕਢਾਈਆਂ, ਉਹ ਪਾਏ ਪਏ, ਲੱਖਾਂ ਰੁਪਈਏ ਖਰਚੇ ਆ, ਪਰ ਇਹਦੇ ਤੇ ਲੱਗਿਆ ਹਜ਼ਾਰ ਵੀ ਨਹੀਂ।
ਕੀ ਨਾਂ ਜੀ ਆਪਣਾ ਤੇ ਜਿੱਥੇ ਆਪਾਂ ਖੜੇ ਆ ਉਸ ਪਾਰਕ ਦੀ ਖਸਤਾ ਹਾਲਤ ਹੈ, ਕੀ ਕਹਿਣਾ ਚਾਹੋਗੇ ਉਸ ਬਾਰੇ?
ਮੈਂ ਮਨਜੀਤ ਸਿੰਘ ਜੀ। ਆਪਣੇ ਇਹ ਜਿਹੜਾ ਮਾਈ ਭਾਗੋ ਪਾਰਕ ਹੈ, ਇਤਿਹਾਸ ਦੇ ਨਾਂ ਤੇ ਬਣਿਆ ਹੈ, ਕਿਉਂਕਿ 40 ਸਿੰਘਾਂ ਨੇ ਤੇ ਮਾਤਾ ਭਾਗ ਕੌਰ ਨੇ ਇੱਥੇ ਗੁਰੂ ਗੋਬਿੰਦ ਸਿੰਘ ਵੇਲੇ ਜੰਗ ਲੜੀ ਸੀਗੀ। ਔਰ ਜਿਹੜੇ ਮੈਂ ਕੈਮਰਾਮੈਨ ਨੂੰ ਵੀ ਬੇਨਤੀ ਕਰੂੰਗਾ ਵੀ ਜਿਹੜੇ ਉਹਨਾਂ ਦੇ ਬੁੱਤ ਬਣੇ ਇੱਥੇ 40 ਸਿੰਘਾਂ ਦੇ, ਭਾਈ ਮਹਾਂ ਸਿੰਘ ਦੇ ਔਰ ਭਾਈ ਮਾਤਾ ਭਾਗ ਕੌਰ ਦੇ, ਉਹਨਾਂ ਨੂੰ ਵੀ ਵਿਖਾਇਆ ਜਾਵੇ ਵੀ ਉਹਨਾਂ ਦੀ ਹਾਲਤ ਕੀ ਹੈ, ਕਿੰਨੀ ਬੇਅਦਬੀ ਹੋ ਚੁੱਕੀ ਹੈ। ਔਰ ਜਿਹੜੇ ਸਾਹਮਣੇ ਮਾਤਾ ਭਾਗ ਕੌਰ ਦਾ ਬੁੱਤ ਲੱਗਿਆ ਹੈ, ਉਹਨਾਂ ਦੇ ਹੱਥ ਵਿੱਚ ਕਿਰਪਾਨ ਸੀ, ਉਹ ਕਿਰਪਾਨ ਵੀ ਗਾਇਬ ਹੈ। ਔਰ ਬੁੱਤ ਦੀ ਹਾਲਤ ਤੁਸੀਂ ਆਪ ਹੀ ਵੇਖ ਸਕਦੇ ਹੋ ਵੀ ਉਲਟਾ ਬੇਅਦਬੀ ਹੋ ਰਹੀ ਹੈ। ਔਰ ਪਾਰਕ ਦੇ ਜਿਹੜਾ ਇਹ ਮਾਈ ਭਾਗੋ ਪਾਰਕ ਹੈ ਦੇ ਸਾਹਮਣੇ ਹੀ ਬਿਲਕੁਲ ਗੁਰੂ ਗੋਬਿੰਦ ਸਿੰਘ ਪਾਰਕ ਹੈ। ਪਾਰਕ ਦੇ ਦੋਵਾਂ ਪਾਸੇ ਹੀ ਕੂੜੇ ਦੇ ਡੰਪ ਲੱਗ ਜਾਂਦੇ ਆ। ਜਦੋਂ ਸ਼ਨੀ ਐਤਵਾਰ ਹੁੰਦਾ, ਉਦੋਂ ਕੋਈ ਚੱਕਰ ਨਹੀਂ ਆਉਂਦਾ। ਛੁੱਟੀ ਵਾਲੇ ਦਿਨ 4-4, 5-5 ਦਿਨ ਇੱਥੇ ਰਸਤਾ ਹੀ ਬਲੌਕ ਹੋ ਜਾਂਦਾ, ਇੰਨਾ ਕੂੜਾ ਹੋ ਜਾਂਦਾ ਹੈ, ਬਹੁਤ ਜ਼ਿਆਦਾ ਗੰਦਗੀ ਹੈ ਔਰ ਇਤਿਹਾਸ ਦੇ ਨਾਂ ਤੇ ਇੱਥੇ ਉਲਟਾ ਬੇਅਦਬੀ ਹੋ ਰਹੀ ਹੈ।
ਗੁਰੂਆਂ ਪੀਰਾਂ ਦੇ ਨਾਂ ਦੇ ਉੱਤੇ ਜਿਹੜੇ ਪਾਰਕਾਂ ਦੇ ਨਾਮ ਰੱਖੇ ਹੋਏ ਆ, ਸਫਾਈ ਦਾ ਨਾਮ ਹੈ ਨਹੀਂ। ਕੀ ਕਹਿਣਾ ਚਾਹੋਗੇ ਵੀ ਇਹ ਵੀ ਇੱਕ ਤਰ੍ਹਾਂ ਦੀ ਬੇਅਦਬੀ ਹੈ?
ਇਹ ਬਹੁਤ ਵੱਡੀ ਬੇਅਦਬੀ ਹੈ ਜੀ, ਕਿਉਂਕਿ ਇੱਥੇ ਅੰਦਰ ਸਿੰਘਾਂ ਦੇ ਜਿਹੜੇ ਸ਼ਹੀਦ ਸਿੰਘ ਆ, ਉਹਨਾਂ ਦੇ ਬੁੱਤ ਬਣੇ ਹੋਏ ਆ, ਮਾਤਾ ਭਾਗ ਕੌਰ ਦਾ ਬੁੱਤ ਬਣਿਆ ਹੈ ਔਰ ਇਤਿਹਾਸ ਨੂੰ ਦਰਸਾਉਂਦਾ ਹੈ, ਔਰ ਉੱਥੇ ਹੀ ਕੂੜੇ ਦੇ ਡੰਪ ਹੈ, ਬਾਥਰੂਮਾਂ ਦਾ ਬੁਰਾ ਹਾਲ ਹੈ, ਮੁਸ਼ਕ ਮਾਰੀ ਜਾਂਦਾ ਜੀ। ਉਲਟਾ ਅਗਲਾ ਜਿਹੜਾ ਹੁਣ ਇਹ ਜਿਹੜਾ ਮੁਕਤਸਰ ਦਾ ਮੇਲਾ ਹੈ, ਇਹ ਸਾਰੇ ਆਲ ਵਰਲਡ ਦੇ ਵਿੱਚ ਮਸ਼ਹੂਰ ਹੈ। ਸੰਗਤਾਂ ਦੂਰੋਂ ਦੂਰੋਂ, ਦੇਸ਼ਾਂ ਵਿਦੇਸ਼ਾਂ ਤੋਂ ਵੀ ਆਉਂਦੀਆਂ ਔਰ ਉਹ ਇੱਥੇ ਆ ਕੇ ਬਹੁਤ ਇਸ ਤਰ੍ਹਾਂ ਦੀ ਹਾਲਤ ਨੂੰ ਵੇਖ ਕੇ ਨਮੋਸ਼ੀ ਸਾਨੂੰ ਵੀ ਹੁੰਦੀ ਹੈ ਵੀ ਅਸੀਂ ਸ਼ਹਿਰ ਦੇ ਵਾਸੀ ਹਾਂ, ਵੀ ਅਸੀਂ ਪਰ ਐਡਾ ਵੱਡਾ ਪ੍ਰਬੰਧ ਆਪ ਤਾਂ ਨਹੀਂ ਕਰ ਸਕਦੇ, ਪਰ ਅਸੀਂ ਕੋਸ਼ਿਸ਼ ਜ਼ਰੂਰ ਕਰਦੇ ਹਾਂ, ਹਰ ਵਾਰੀ ਪ੍ਰਸ਼ਾਸਨ ਨੂੰ ਮਿਲਦੇ ਹਾਂ, ਪਰ ਕੋਈ ਸੁਣਵਾਈ ਨਹੀਂ ਹੋ ਰਹੀ ਇੱਥੇ।
ਜਿਹੜੀ ਸਰਕਾਰ ਆ, ਮੌਜੂਦਾ ਸਰਕਾਰ ਆ, ਜਦੋਂ ਸੱਤਾ ਦੇ ਵਿੱਚ ਆਈ ਸੀ, ਕਹਿੰਦੀ ਸੀ ਨਸ਼ੇ ਦਾ ਲੱਕ ਤੋੜ ਕੇ ਰੱਖ ਦਿਆਂਗੇ, ਪਰ ਤੁਸੀਂ ਇਲਜ਼ਾਮ ਲਾ ਰਹੇ ਹੋ ਤੇ ਇਹ ਜਿਹੜਾ ਇਤਿਹਾਸਿਕ ਪਾਰਕ ਬਣਿਆ, ਇਹਦੇ ਵਿੱਚ ਹੀ ਲੋਕ ਨਸ਼ਾ ਕਰ ਰਹੇ ਹਨ, ਨੌਜਵਾਨ ਨਸ਼ਾ ਕਰ ਰਹੇ।
ਇਹ ਜਿਹੜਾ ਮਾਈ ਭਾਗੋ ਪਾਰਕ ਹੈ ਜੀ, ਖਾਸ ਕਰਕੇ ਇਹ ਤਾਂ ਨਸ਼ੇ ਦਾ ਅੱਡਾ ਹੀ ਬਣ ਚੁੱਕਿਆ ਹੈ, ਕਿਉਂਕਿ ਇੱਥੇ ਕੋਈ ਗੰਦਗੀ ਕਰਕੇ ਕੋਈ ਆਮ ਵਰਕਰ ਹੁਣ ਸੈਰ ਕਰਨ ਕੋਈ ਆਮ ਆ ਨਹੀਂ ਰਿਹਾ, ਕਿਉਂਕਿ ਅੱਗੇ ਤਾਂ ਕੋਈ ਸੈਰ ਸੂਰ ਕਰਨ ਆਉਂਦਾ ਸੀ, ਥੋੜ੍ਹਾ ਬਹੁਤਾ ਡਰ ਸੀ ਲੋਕਾਂ ਦਾ, ਹੁਣ ਇੱਧਰ ਕੋਈ ਨਹੀਂ ਆਉਂਦਾ ਜੀ, ਕਿਉਂਕਿ ਗੰਦ ਹੀ ਇੰਨਾ ਹੈ ਔਰ ਇੱਥੇ ਸਿਰਫ ਨਸ਼ੇੜੀ ਤੇ ਜੁਆਰੀਏ ਹੀ ਆਉਂਦੇ ਆ ਜੀ ਜਾਂ ਕੋਈ ਆਸ਼ਕੀ ਵਾਲੇ ਆਉਂਦੇ ਆ।
ਤੇ ਕੀ ਮੰਗ ਕੀ ਕਰਦੇ ਹੋ ਸਰਕਾਰ ਨੂੰ?
ਅਸੀਂ ਤਾਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਵੀ ਇਸ ਦੀ ਪਵਿੱਤਰ ਸ਼ਹਿਰ ਦੀ ਸਾਫ਼ ਸਫਾਈ ਕਰਵਾਈ ਜਾਵੇ ਔਰ ਪਾਰਕਾਂ ਦਾ ਧਿਆਨ ਦਿੱਤਾ ਜਾਵੇ, ਬਾਥਰੂਮ ਸਫਾਈ ਕਰਾਏ ਜਾਣ ਔਰ ਡੰਪਾਂ ਦਾ ਜਿਹੜਾ ਪੂਰਾ ਪ੍ਰਬੰਧ ਕੀਤਾ ਜਾਵੇ, ਕਿਉਂਕਿ ਜਦੋਂ ਕਮੇਟੀ 'ਚ ਜਾਂਦੇ ਆ ਉਹ ਕਹਿੰਦੇ ਸਾਡੇ ਕੋਲੇ ਡੰਪ ਨਹੀਂ ਜੀ, ਵੀ ਆਰਜੀ ਡੰਪ ਆ, ਅਸੀਂ ਇੱਥੇ ਸੁੱਟਦੇ ਹਾਂ, ਅਸੀਂ ਚੱਕ ਲੈਂਦੇ ਹਾਂ, ਪਰ ਛੁੱਟੀ ਵਾਲੇ ਦਿਨ ਜਦੋਂ ਦੋ ਚਾਰ ਛੁੱਟੀਆਂ ਆ ਜਾਂਦੀਆਂ ਉਦੋਂ ਸਾਰੀਆਂ ਸੜਕਾਂ ਹੀ ਬਲੋਕ ਹੋ ਜਾਂਦੀਆਂ, ਕੋਈ ਚੱਕਣ ਹੀ ਨਹੀਂ ਆਉਂਦਾ ਜੀ ਕੂੜਾ ਇੱਥੇ। ਅਸੀਂ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਜਿਹੜੀ ਆ ਪਾਰਕ ਹੈ, ਪਾਰਕ ਦੀ ਪਾਰਕਿੰਗ ਹੈ ਨਾ ਜੀ ਬਾਹਰ, ਇੱਥੇ ਬੂਟੇ ਲਵਾਏ ਸੀ ਤੇ ਤੁਸੀਂ ਬੂਟਿਆਂ ਦਾ ਹਾਲ ਵੇਖੋ।
ਹੈਗਾ ਜੀ।
ਮੈਂ ਤਿੰਨ ਚਾਰ ਵਾਰੀ ਬੂਟੇ ਲਵਾ ਚੁੱਕੇ ਆ ਇੱਥੇ ਔਰ ਬੂਟੇ ਗੰਦਗੀ ਕਰਕੇ ਹੀ ਸੜ ਜਾਂਦੇ ਆ ਜੀ, ਪਾਣੀ ਪਾਉਣ ਕੋਈ ਆਉਂਦਾ ਨਹੀਂ, ਕਿਉਂਕਿ ਅਸੀਂ ਆਪ ਹੁਣ ਗੰਦਗੀ 'ਚ ਵੜ ਕੇ ਕਿੰਨਾ ਕੁ ਚਿਰ ਪਾਣੀ ਪਾਈਏ। ਬਹੁਤ ਜ਼ਿਆਦਾ ਇੱਥੇ ਗੰਦ ਹੋਣ ਕਰਕੇ ਬੂਟੇ ਹੀ ਸੜ ਜਾਂਦੇ ਆ ਜੀ।